ਇੱਕ ਤਾਂ ਪੰਚਮ ਹਲਦੀ ਬਣਾਈ ਅਸੀਂ, ਉਹਦੇ ਵਿੱਚ ਅਸੀਂ ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ, ਤਿੰਨ ਚਾਰ ਜਿਹੜੀਆਂ ਪੰਜ ਹਲਦੀਆਂ ਪਾਈਆਂ, ਨਾਲ ਉਹਦੇ ਜੰਗਲੀ ਹਲਦੀ। ਤੇ ਇੱਕ ਨਾ ਉਹਦੇ ਚੋਂ ਨਿਕਲ ਕੇ ਆਈ ਜਿਹੜਾ ਕੁਦਰਤੀ ਦਰਦ ਨਿਵਾਰਕ ਆ, ਜਿਹਨੂੰ ਕਹਿੰਦੇ ਨੇ ਪ੍ਰਾਕ੍ਰਿਤਿਕ Pain Killer, ਜਿਵੇਂ Pain Killer ਜਿਹੜਾ ਜਿਹਦਾ ਕੋਈ ਸਾਈਡ ਇਫੈਕਟ ਹੀ ਨਹੀਂ ਹੈ।
ਠੀਕ ਹੈ।
ਉਹ ਤੁਹਾਡੇ ਸਰੀਰ ਦੇ ਵਿੱਚ ਮਾਸਪੇਸ਼ੀਆਂ 'ਚ ਦਰਦ ਹੋਵੇ, ਹੱਡੀਆਂ 'ਚ ਦਰਦ ਹੋਵੇ, ਗੋਡਿਆਂ 'ਚ ਦਰਦ ਹੋਵੇ, ਉਹ 'ਚ ਤਾਂ ਫਾਇਦਾ ਕਰਦਾ ਹੀ ਕਰਦਾ, ਉਹ 'ਚ ਕਰਦਾ ਹੀ ਕਰਦਾ, ਨਾਲ ਨਾਲ ਇਹ ਗਠੀਏ 'ਚ ਬਹੁਤ, ਕਾਲੀ ਹਲਦੀ ਦਾ ਰੋਲ ਗਠੀਏ 'ਚ ਬਹੁਤ ਬੜਾ।
ਦਿਖਾ ਸਕਦੇ ਹੋ ਕਾਲੀ ਹਲਦੀ ਜਿਹੜਾ ਰੂਪ ਕੀ ਉਹਦਾ ਹੁਣ?
ਆਹ ਰੂਪ ਹੈ ਕੱਚੀ ਦਾ, ਇਹ ਰੂਪ ਹੈ।
ਠੀਕ ਹੈ ਜੀ।
ਇਹ ਹੁੰਦੀ ਹਲਦੀ ਵਰਗੀ ਹੋਈ ਆ, ਪਰ ਹਾਂ ਹਾਂ, ਪਰ ਜਦੋਂ ਆਪਾਂ ਇਹਨੂੰ ਤੋੜਾਂਗੇ ਨਾ ਤਾਂ ਇਹ ਵਿੱਚੋਂ ਨੀਲੇ ਰੰਗ ਦੀ ਨਿਕਲਦੀ ਆ।
ਦੇਖਣ ਨੂੰ ਵਰਗੀ ਜਾਂ ਨੀਲੇ ਦੀ?
ਨੀਲੇ ਰੰਗ ਦੀ ਉਹ ਪੀਲੀ ਹੁੰਦੀ ਆ।
ਵਰਤਦੇ ਆ, ਉਹ ਪੀਲੀ ਹੁੰਦੀ, ਉਹ ਵੀ ਇਦਾਂ ਦੀ ਹੈ।
ਉਹ ਇਦਾਂ ਹੁੰਦੀ ਆ। ਤੇ ਇਹ ਕੀ ਆ ਕਿ ਇਹ ਔਰਾ ਸੈੱਟ ਕਰਦੀ ਆ ਬਾਡੀ ਦਾ, ਕੌਫ ਮਸਲ ਪੇਨ, ਜਿਹੜਾ ਨਾੜਾਂ ਜਿਹੜੀਆਂ ਬਰੀਕ ਨੇ ਬਾਡੀ ਦੇ ਵਿੱਚ ਉਹਨੂੰ, ਔਰ ਇਹਦੇ ਬਾਰੇ।